ਲੁਧਿਆਣਾ ਦੇ ਹਲਕਾ ਆਤਮਨਗਰ ਅਧੀਨ ਆਉਂਦੇ ਵਾਰਡ ਨੰਬਰ 49 'ਚ 23 ਲੱਖ ਦੀ ਲਾਗਤ ਨਾਲ ਬਣਨ ਵਾਲੀ ਸੜਕ ਦਾ ਕਾਂਗਰਸੀ ਨੇਤਾ ਕਮਲਜੀਤ ਸਿੰਘ ਕੜਵਲ ਅਤੇ ਗੁਰਪ੍ਰੀਤ ਗੋਪੀ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਮਲਜੀਤ ਸਿੰਘ ਕੜਵਲ ਨੇ ਕਿਹਾ ਹੈ ਕਿ ਜਿੱਥੇ ਇਲਾਕੇ ਦੇ ਵਿਕਾਸ ਕਾਰਜ ਜਾਰੀ ਨੇ, ਉੱਥੇ ਹੀ ਰੇਲਵੇ ਲਾਈਨ ਦੇ ਬਣਨ ਵਾਲੀ ਸੜਕ ਦਾ ਉਦਘਾਟਨ ਕੀਤਾ ਗਿਆ ਹੈ।
ਵਾਰਡ ਨੰਬਰ 49, ਜਿੱਥੋਂ ਗੁਰਪ੍ਰੀਤ ਸਿੰਘ ਗੋਪੀ ਜੀ ਸੇਵਾ ਕਰਦੇ ਨੇ ਇਸ ਵਾਰਡ ਦੇ ਵਿੱਚ, ਤੇ ਇੱਥੇ ਅੱਜ ਨਹਿਰ ਰੇਲਵੇ ਲਾਈਨ ਦੇ ਨਾਲ ਨਾਲ ਜਿਹੜਾ 23 ਲੱਖ ਰੁਪਏ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਮੈਂ ਮੁਬਾਰਕਬਾਦ ਦਿੰਦਾ ਗੋਪੀ ਜੀ ਨੂੰ, ਕਿਉਂਕਿ ਡਿਵੈਲਪਮੈਂਟ ਵਾਲੇ ਪਾਸਿਓਂ ਕਦੇ ਵੀ ਇਹ ਵਾਰਡ ਅਸੀਂ ਪਿੱਛੇ ਨਹੀਂ ਰਹਿਣ ਦਿੱਤਾ, ਕਿਉਂਕਿ ਇਸ ਵਾਰਡ ਦੇ ਵਿੱਚੋਂ ਮੈਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਉਸ ਦੇ ਤਹਿਤ ਅੱਜ ਜਿਹੜੀ ਇਹ ਲੜੀ ਚੱਲ ਰਹੀ ਆ, ਉਹਨੂੰ ਅੱਗੇ ਵਧਾਉਂਦੇ ਹੋਏ ਇਸ ਕੰਮ ਦਾ ਅੱਜ ਉਦਘਾਟਨ ਕੀਤਾ। ਮੈਂ ਮੁਬਾਰਕਬਾਦ ਦਿੰਦਾ ਸਾਰਾ ਇਲਾਕਾ ਨਿਵਾਸੀਆਂ ਨੂੰ। ਸੋ ਉਹ ਕਹਿੰਦੇ ਹੁੰਦੇ ਆ ਵੀ ਜੋ ਬੀਜਿਆ ਸੋ ਵੱਢਣਾ ਸਭ ਦੇ, ਜੋ ਜਿਸ ਬੰਦੇ ਨੇ ਬੀਜਿਆ ਹੋਇਆ ਉਹ ਸਾਹਮਣੇ ਆ ਜਾਊਗਾ। ਜੇ ਉਹ ਕਹਿੰਦਾ ਮੈਂ ਇਮਾਨਦਾਰ ਹਾਂ ਤਾਂ ਇਮਾਨਦਾਰੀ ਸਾਹਮਣੇ ਆ ਜੂ, ਜੇ ਗਲਤੀ ਕੀਤੀ ਹੋਈ ਤਾਂ ਉਹ ਚੀਜ਼ ਸਾਹਮਣੇ ਆ ਜੂ। ਸੋ ਇਹ ਚੀਜ਼ ਮਜੀਠੀਏ ਤੇ ਛੱਡੋ, ਸਾਡੇ ਹਲਕੇ ਵਾਲਿਆਂ ਤੋਂ ਵੀ ਚੱਲੀ ਜਾਂਦਾ ਕੰਮ। ਜਿਹੜੀ ਚੀਜ਼ ਸਾਹਮਣੇ ਹੈ ਆ ਜਾਣੀ ਹੈ, ਜਿਹੜੀ ਸੱਚਾਈ ਹੋਊਗੀ ਤੇ ਉਹਦੇ ਮੁਤਾਬਕ ਅਗਲੇ ਨੂੰ ਸਜ਼ਾ ਮਿਲ ਜਾਣੀ ਆ। ਚਾਹੇ ਤੂੰ, ਅਸੀਂ ਤਾਂ ਇਹ ਕਹਿੰਦੇ ਆ ਪ੍ਰਮਾਤਮਾ ਸਹੀ ਕਰੇ, ਜੇ ਸਹੀ ਦੇ ਵਿੱਚ ਤੁਸੀਂ ਮੁਜਰਮ ਹੋਏ ਤਾਂ ਤੁਹਾਨੂੰ ਸਜ਼ਾ ਮਿਲ ਜੂਗੀ, ਨਹੀਂ ਹੋਏ ਤਾਂ ਜਿਹੜਾ ਉਹ ਬਖਸ਼ ਦਿੱਤੇ ਜਾਣਗੇ ਅਦਾਲਤ ਵੱਲੋਂ।
ਅੱਜ ਵਾਰਡ ਨੰਬਰ 49 ਦੇ ਵਿੱਚ, ਜਿੱਥੋਂ ਮੇਰੇ ਮਾਤਾ ਕੌਂਸਲਰ ਸੀ, ਉੱਥੇ ਅੱਜ 23 ਲੱਖ ਦੇ ਲੁੱਕ ਪਾਉਣ ਦਾ ਕੰਮ ਸ਼ੁਰੂ ਕੀਤਾ, ਕਿਉਂਕਿ ਲਾਈਨਾਂ ਦੇ ਨਾਲ ਨਾਲ ਬਹੁਤ ਚਿਰ ਤੋਂ ਖਸਤਾ ਹਾਲਤ ਸੀ ਸੜਕ ਦੀ। ਅੱਜ ਇੱਕ ਸਰਦਾਰ ਕਮਲਜੀਤ ਸਿੰਘ ਕੜਵਲ ਜੀ ਨੇ ਉਦਘਾਟਨ ਕੀਤਾ ਇਹਨਾਂ ਦਾ।
SMZ Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।